ਗੁਰਦੁਆਰਾ ਸਾਹਿਬ ਬਾਬਾ ਬੰਦੀ ਛੋੜ ਦਿਵਸ ਜੀ। ਹੁਣ ਸਾਰੀਆਂ ਸੰਗਤਾਂ ਨੇ ਮੱਥਾ ਟੇਕ ਲਿਆ, ਸਮਾਨ ਰੱਖ ਰਹੇ ਨੇ। ਫਿਰ ਆਪਾਂ ਅੱਗੇ ਚਾਲੇ ਪਾਵਾਂਗੇ। ਉੱਪਰ ਵਾਲੇ ਕਿਲੇ ਦੇ ਵਿੱਚ ਜਾਣਾ, ਜਿੱਥੇ ਰਾਜੇ ਕੈਦ ਕੀਤੇ ਹੋਏ ਸੀ। ਆਹ ਥੰਮ ਨੇ ਉਹ ਜਿਹੜੇ ਜਿਸ ਦੇ ਵਿੱਚ 52 ਰਾਜਿਆਂ ਨੂੰ ਬੰਨ੍ਹ ਕੇ ਰੱਖਿਆ ਗਿਆ ਸੀ। ਇੱਕ ਥੰਮ ਦੇ ਨਾਲ ਇੱਕ ਰਾਜੇ ਨੂੰ ਬੰਨ੍ਹਿਆ ਗਿਆ ਸੀ। ਬਹੁਤ ਪੁਰਾਣਾ ਕਿਲ੍ਹਾ। ਇੱਕ ਉਰੇ ਖੂਹ ਵੀ ਹੈ ਜਿਸ ਦੇ ਵਿੱਚ ਕਿ ਮਿੱਠਾ ਜ਼ਹਿਰ ਪਾਇਆ ਗਿਆ ਸੀਗਾ। ਉਹ ਖੂਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਆਹ ਆ ਗਿਆ ਜੀ ਖੂਹ।
ਗੰਦਾ ਪਾਣੀ ਹੈ ਵਿੱਚ ਹਨਾ, ਬਹੁਤ ਵੱਡਾ।
ਬਹੁਤ ਵੱਡਾ ਖੂਹ। ਇਸ ਖੂਹ ਵਿੱਚ ਪਾਇਆ ਸੀ ਮਿੱਠਾ ਜ਼ਹਿਰ।
ਪਾਣੀ ਪਾਉਂਦੇ ਹੁਣ ਕੱਟ ਬਦਲ ਦਿੱਤਾ ਬਾਅਦ ਚ ਇਹਨਾਂ ਨੇ।
ਨੰਬਰ ਤੇ ਪਾ ਦੀ ਯਾਰ।
ਪਾਣੀ ਪਾਉਂਦੇ ਸੀ, ਉੱਥੋਂ ਆ ਕੇ ਮੂੰਹ ਹੱਥ ਧੋ ਕੇ ਜਿਹੜੇ ਇਹਨਾਂ ਦੇ ਭਗਤੀ ਕਰਨ ਵਾਲੇ ਰਾਜੇ ਸੀ ਨਾ, ਰਾਜੇ ਵੀ ਬਹੁਤ ਬੰਦਗੀ ਵਾਲੇ ਸੀ, ਐਸੀ ਨਹੀਂ ਗੱਲ। ਉਹ ਇੱਥੇ ਇਹਦੇ ਘੇਰੇ 'ਚ ਬੈਠ ਕੇ ਬੰਦਗੀ ਕਰਦੇ ਤੇ ਘੇਰੇ 'ਚ ਬੈਠਣ ਦਾ ਮਤਲਬ ਇਹ ਸੀ ਅੱਗੋਂ ਨਿਮਾਣ ਆ ਵੀ ਜੇ ਕਿਸੇ ਨੂੰ ਨੀਂਦ ਦਾ ਢੋਲਾ ਆਵੇ, ਤੁਰੇ ਕੋਈ ਅਗਲੇ ਨੂੰ ਡਰ ਹੋਵੇ ਤੇ ਡਰ ਦੇ ਖੌਫ ਦੇ ਵਿੱਚ ਨੀਂਦ ਨਹੀਂ ਆਉਂਦੀ, ਬੰਦਾ ਚੁਕੰਨ ਹੋ ਕੇ ਬੰਦਗੀ ਕਰਦਾ। ਚਲੋ ਜੀ।
ਦੇਖੋ ਪੂਰਾ ਗਵਾਲੀਅਰ ਸ਼ਹਿਰ, ਕਿਆ ਨਜ਼ਾਰਾ, ਹਾ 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 ਹਾ। ਸਵੇਰੇ ਸਵੇਰੇ।
ਆ ਜਾ ਭਾਈ, ਆ ਜਾ।
ਆ ਬਾਬਾ ਤਾਂ ਸਾਡਾ ਚਾਹ ਪੀਣ ਨੂੰ ਨਹੀਂ ਹਟਦਾ।
ਹਾਂ ਜਮੀ।
ਇਹਨੂੰ ਲੱਸੀ ਨਹੀਂ ਮਿਲੀ।
ਲੱਸੀ ਨਹੀਂ ਮਿਲੀ ਬਾਈ, ਚਾਹ ਤਾਂ ਪੀਣੀ ਪੈ ਗਈ। ਲੱਗਦਾ ਭਾਈ।
ਲੈ ਹੁਣ ਕੰਮਾ ਯਾਰ ਕੋਈ।
ਓ ਇੱਧਰ ਦੇ ਕਿਸੇ ਨੂੰ। ਪਾ ਵੀ ਤੂੰ।
ਲਓ ਜੀ।
ਚਾਹ ਪੀ ਲਾ।
ਮੈਂ ਤਾਂ ਪੀ ਲਓ ਜੀ, ਹੋਰ ਪੀ ਲਓ।
ਉਹ ਪੀ ਲਾ।
ਉਹਦਾ ਲਿਆਈ ਪਾ ਕੇ।
ਉਹ ਤੁਹਾਡੋਂ ਜੇ ਸਿੱਧਾ।
ਪੀ ਲਈ ਬਾਈ, ਪੀ।
ਲਓ ਜੀ, ਹੁਣ ਸ਼ਾਮ ਦੇ ਵੱਜ ਚੁੱਕੇ ਨੇ 6:30 ਤੇ ਹੁਣ ਆਪਾਂ ਪਹੁੰਚ ਗਏ ਇੰਦੌਰ। ਅੱਜ ਦੀ ਰਾਤ ਆਪਾਂ ਇੱਥੇ ਰੁਕਣਾ।
ਹਾਂਜੀ, ਅੱਜ ਤਾਂ ਸਫ਼ਰ ਤਾਂ ਬਹੁਤ ਥਕਾਵਟ ਦਾ ਸੀ ਤੇ ਅਸੀਂ ਤਾਂ ਅੱਜ ਦੋ ਥਾਵੇਂ ਹੀ ਰੁਕੇ ਹਾਂ।
ਹੁਣ ਤਾਂ ਸਾਰਿਆਂ ਨੂੰ ਨੀਂਦ ਆਉਣ ਲੱਗ ਰਹੀ। ਬਹੁਤ ਲੰਬਾ ਸਫ਼ਰ ਸੀ, ਸਵੇਰੇ 5 ਵਜੇ ਦੇ ਚੱਲੇ ਹੋਏ ਆ। ਸਿਰਫ ਲੰਗਰ ਛਕਣ ਵਾਸਤੇ ਰੁਕਣਾ ਪੈਂਦਾ, ਨਹੀਂ ਸਾਰਾ ਦਿਨ ਸਫ਼ਰ 'ਚ ਲੰਘ ਜਾਂਦਾ।
ਅੱਜ ਅਸੀਂ ਪਹੁੰਚ ਚੁੱਕੇ ਹਾਂ ਇੰਦੌਰ।
ਅੱਜ ਦਾ ਵਲੌਗ ਇੱਥੇ ਕਰਦੇ ਹਾਂ ਸਮਾਪਤ। ਸਵੇਰੇ 4 ਵਜੇ ਚੱਲਣਾ ਲਗਭਗ, ਹਨਾ।
ਲਾਈਕ ਕਰ ਦਿਓ, ਸਬਸਕ੍ਰਾਈਬ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਥਾਨ ਤੇ ਆਪਾਂ ਖੜ੍ਹੇ ਹਾਂ, ਇਹ ਮੱਧ ਪ੍ਰਦੇਸ਼ ਦੇ ਅੰਦਰ ਬਾਰਨ ਇੱਕ ਨਗਰ ਹੈ, ਜਿੱਥੇ ਦਸ਼ਮੇਸ਼ ਪਾਤਸ਼ਾਹ ਜੀ ਪੰਜਾਬ ਦੀ ਧਰਤੀ ਤੋਂ ਚੱਲਦੇ ਹੋਏ ਆਗਰੇ ਤੋਂ ਹੁੰਦੇ, ਦਿੱਲੀ ਆਗਰੇ ਤੋਂ ਹੁੰਦੇ ਹੋਏ ਜੋ ਕਿ ਹਜੂਰ ਸਾਹਿਬ ਨੰਦੇੜ ਪਹੁੰਚੇ ਸਨ। ਉਸ ਸਮੇਂ ਇੱਥੇ ਇੱਕ ਜੋਗੀ ਸੀ ਬਿਰਧ, ਜਦੋਂ ਕਿ ਉਸ ਜੋਗੀ ਨੂੰ ਮਿਲਣ ਵਾਸਤੇ ਆਏ ਤਾਂ ਇਸ ਸਥਾਨ ਤੇ 20 ਦਿਨ ਰੁਕੇ। ਉਹ ਸਾਹਮਣੇ ਜੋ ਆਪਾਂ ਦੇਖ ਰਹੇ ਹਾਂ, ਉਹ ਜੋਗੀ ਦਾ ਸਥਾਨ ਹੈ, ਜੋ ਕਿ ਜੋਗੀ ਦਾ ਆਸਣ ਹੋਇਆ ਕਰਦਾ ਸੀ। ਇੱਕ ਪਾਸੇ ਜੋਗੀ ਦੀ ਰਿਹਾਇਸ਼ ਹੈ। ਇੱਥੇ ਬੈਠ ਕੇ ਦਸ਼ਮੇਸ਼ ਪਾਤਸ਼ਾਹ ਜੀ ਜੋਗੀ ਨੂੰ ਵੀ ਉਪਦੇਸ਼ ਕੀਤਾ ਸੀ।
ਅਤੇ ਇਸੇ ਸਥਾਨ ਤੇ ਬੈਠ ਕੇ 20 ਦਿਨ ਦੇ ਅੰਦਰ ਸਤਿਗੁਰਾਂ ਨੇ ਹੋਰ ਬੇਅੰਤ ਸੰਗਤਾਂ ਲਿਖਾਰੀਆਂ ਦੇ ਨਾਲ ਬੈਠ ਕੇ, ਜੋ ਕਿ ਸੋਨੇ ਦੇ ਅੱਖਰਾਂ ਦੇ ਨਾਲ ਹੱਥ ਲਿਖਤ ਬੀੜ ਲਿਖੀ ਸੀ, ਦਸ਼ਮੇਸ਼ ਪਾਤਸ਼ਾਹ ਜੀ ਨੇ ਆਪ ਦੇ ਹਸਤਾਖਰ ਕੀਤੇ ਨੇ। ਉਹ ਬੀੜ ਅੱਜ ਵੀ ਇੱਥੇ ਮੌਜੂਦ ਹੈ। ਬਿਰਧ ਬੀੜ ਹੋਣ ਕਰਕੇ ਇੱਥੇ ਵੀਡੀਓ ਰਾਹੀਂ ਸੰਗਤਾਂ ਨੂੰ ਉਸ ਬੀੜ ਦੇ ਦਰਸ਼ਨ ਕਰਵਾਏ ਜਾਂਦੇ ਨੇ। ਸਾਲ ਵਿੱਚ ਦਸਵੇਂ ਪਾਤਸ਼ਾਹ ਦੇ ਜਨਮ ਦਿਹਾੜੇ ਵਾਲੇ ਦਿਨ ਸਮੁੱਚੀਆਂ ਸੰਗਤਾਂ ਨੂੰ ਉਸ ਬੀੜ ਦੇ ਹੂਬਹੂ ਦਰਸ਼ਨ ਕਰਵਾਏ ਜਾਂਦੇ, ਪਰ ਅੱਗੇ ਪਿੱਛੇ ਆਈਆਂ ਗਈਆਂ ਸੰਗਤਾਂ ਨੂੰ ਵੀਡੀਓ ਦੇ ਰਾਹੀਂ ਦਰਸ਼ਨ ਕਰਵਾਏ ਜਾਂਦੇ ਨੇ। ਇਹ ਇੱਥੋਂ ਦਾ ਨਗਰ ਅਤੇ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋਗੀ ਦਾ ਠੀਕ ਹੈ। ਇਹ ਜੋ ਉਹ ਜੋਗੀ ਹੈ ਜਿੱਥੇ ਦਸਵੇਂ ਪਾਤਸ਼ਾਹ ਜੀ 20 ਦਿਨ ਰੁਕੇ ਸੀ। ਜੋਗੀ ਇਸ ਦੇ ਉੱਤੇ ਬੈਠ ਕੇ ਉਸ ਪਰਮਾਤਮਾ ਦੀ ਬੰਦਗੀ ਕਰਿਆ ਕਰਦਾ ਸੀ। ਉਸ ਪਾਸੇ ਜੋਗੀ ਦੀ ਰਿਹਾਇਸ਼ ਵਾਲਾ ਕਮਰਾ ਹੈ ਅਤੇ ਇਸ ਸਥਾਨ ਤੇ ਬੈਠ ਕੇ ਦਸਵੇਂ ਪਾਤਸ਼ਾਹ ਨੇ ਜੋਗੀ ਨੂੰ ਉਪਦੇਸ਼ ਕੀਤਾ। ਉੱਪਰ ਲਿਖਿਆ ਵੀ ਹੋਇਆ ਬੜੀ ਸੰਗਤ, ਕਿਉਂਕਿ ਬਹੁਤ ਜ਼ਿਆਦਾ ਦਿਨ ਰਹਿਣ ਕਰਕੇ ਦੂਰ ਦੁਰਾਡੇ ਤੋਂ ਬੇਅੰਤ ਸੰਗਤਾਂ ਆਉਂਦੀਆਂ ਰਹੀਆਂ ਅਤੇ ਸੰਗਤਾਂ ਇੱਥੇ ਦਰਸ਼ਨ ਦੀਦਾਰ ਇੰਨੇ ਕਰਨ ਆਉਂਦੀਆਂ, ਜ਼ਿਆਦਾ ਸੰਗਤ ਆਉਣ ਕਰਕੇ ਇਸ ਸਥਾਨ ਦਾ ਨਾਮ ਬੜੀ ਸੰਗਤ ਰੱਖਿਆ ਗਿਆ ਹੈ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਸਥਾਨ ਤੇ ਆਪਾਂ ਦਰਸ਼ਨ ਦੀਦਾਰ ਕਰ ਰਹੇ ਹਾਂ, ਇਹ ਸਮੇਂ ਇਸ ਸਥਾਨ ਤੇ ਦਸਵੇਂ ਪਾਤਸ਼ਾਹ ਜੀ ਬਿਰਧ ਜੋਗੀ ਦੇ ਕੋਲ 20 ਦਿਨ ਆ ਕੇ ਰੁਕੇ ਸਨ ਔਰ ਜਿੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਇਸ ਸਥਾਨ ਤੇ ਉਸ ਬਿਰਧ ਜੋਗੀ ਨੇ ਸਤਿਗੁਰਾਂ ਦਾ ਇੱਕ ਆਸਣ ਬਣਾ ਕੇ ਦਿੱਤਾ ਸੀ, ਜਿੱਥੇ ਦਸ਼ਮੇਸ਼ ਪਾਤਸ਼ਾਹ ਜੀ 20 ਦਿਨ ਬੈਠ ਕੇ ਬੇਅੰਤ ਸੰਗਤਾਂ ਆਈਆਂ ਨੂੰ ਉਪਦੇਸ਼ ਕਰਦੇ ਸਨ। ਔਰ ਇਸ ਸਥਾਨ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਪਟਿਆਲਾ ਨੇ ਕਰਵਾਈ, ਜੋ ਕਿ ਇਹ ਲੱਕੜ ਦਾ ਜਿੰਨਾ ਵੀ ਕੰਮ ਹੋਇਆ ਹੋਇਆ, ਇਹ ਸਾਰੀ ਹੀ ਬਹੁਤ ਕੀਮਤੀ ਲੱਕੜ ਜਿਹੜੀ ਲਗਾਈ ਗਈ ਹੈ। ਇਹ ਸਾਰੇ ਪਿੱਲਰ ਜੜ੍ਹਾਂ ਤੋਂ ਲੈ ਕੇ ਆ ਉੱਪਰ ਜਿੰਨਾ ਛੱਤ ਦਾ ਕੰਮ ਮੀਨਾਕਾਰੀ ਹੋਇਆ, ਇਹ ਮਹਾਰਾਜਾ ਰਣਜੀਤ ਸਿੰਘ ਨੇ ਦਸਵੇਂ ਪਾਤਸ਼ਾਹ ਦੀ ਯਾਦ ਦੇ ਵਿੱਚ ਇਸ ਸਥਾਨ ਦੇ ਪਵਿੱਤਰ ਸਥਾਨ ਦੀ ਸੇਵਾ ਕਰਵਾਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹੈ ਜੀ ਜੋਗੀ ਦਾ ਸਥਾਨ ਜਿੱਥੇ ਉਹ ਰਹਿੰਦਾ ਸੀ। ਤੇ ਆਹ ਹੀ ਖੂਹ ਸੀ ਉਹ।
ਇਹ ਖੂਹੀ ਹੈ ਜੀ ਜਿੱਥੇ ਜੋਗੀ ਰਹਿੰਦਾ ਸੀ।
ਅੱਛਾ ਜੀ।
ਇਸ ਖੂਹੀ ਦੇ ਵਿੱਚੋਂ ਜੋਗੀ ਆਪਣੇ ਪੀਣ ਵਾਸਤੇ ਜਲ ਅਤੇ ਇਸ਼ਨਾਨ ਕਰਨ ਵਾਸਤੇ ਆਏ ਗਏ ਯਾਤਰੂਆਂ ਵਾਸਤੇ ਇੱਥੋਂ ਜਲ ਦੇ ਘੜੇ ਭਰ ਕੇ ਰੱਖਦਾ ਸੀ। ਆਉਂਦੇ ਜਾਂਦੇ ਯਾਤਰੂ ਜਦੋਂ ਜੋਗੀ ਦੇ ਕੋਲ ਕੋਈ ਸਿੱਖਿਆ ਲੈਣ ਆਉਂਦੇ, ਕੋਈ ਦਵਾਈ ਬੂਟੀ ਲੈਣ ਆਉਂਦਾ, ਤੇ ਜੋਗੀ ਆਇਆਂ ਨੂੰ ਜਲ ਪਾਣੀ ਦੀ ਸੇਵਾ ਇਸ ਖੂਹੀ ਦੇ ਵਿੱਚੋਂ ਕਰਿਆ ਕਰਦਾ ਸੀ।
ਠੀਕ ਹੈ ਜੀ। ਤੁਸੀਂ
ਉਹਨੂੰ ਗੁਰਦੁਆਰਾ ਸੰਗਤਵਾੜੀ ਆਖਦੇ ਹਨ। ਇੱਥੋਂ ਦਾ ਇਤਿਹਾਸ ਇਸ ਤਰ੍ਹਾਂ ਹੈ, ਜਦੋਂ ਰਾਜਾ ਨਿਮਵੰਤ ਦਾ ਰਾਜ ਸੀ, ਉਸ ਵੇਲੇ ਰਿਆਸਤ ਦਾ ਪਾਣੀ ਬਹੁਤ ਖਾਰਾ ਹੋਣ ਕਰਕੇ ਇੱਥੋਂ ਦੀ ਸੰਗਤ ਬਹੁਤ ਦੁਖੀ ਸੀ। ਰਾਜਾ ਨਿਮਵੰਤ ਦੇ ਰਾਜ ਦੇ ਵਿੱਚ ਹੀ ਇੱਕ ਲਾਲਸਾ ਨਾਂ ਦਾ ਫਕੀਰ ਰਹਿੰਦਾ ਸੀ। ਰਾਜਾ ਨਿਮਵੰਤ ਦੀ ਲਾਲਸਾ ਫਕੀਰ ਉੱਤੇ ਬੜੀ ਸ਼ਰਧਾ ਤੇ ਆਸਥਾ ਸੀ ਕਿ ਰਾਜਾ ਨਿਮਵੰਤ ਜੋ ਵੀ ਫਰਮਾਨ ਕਰਦੇ ਸੀ, ਲਾਲਸਾ ਫਕੀਰ ਉਹਨੂੰ ਸੱਤ ਕਰਕੇ ਮੰਨਦੇ ਸੀ। ਤੇ ਰਾਜਾ ਨਿਮਵੰਤ ਸੋਚ ਰਿਹਾ ਸੀ ਕਿ ਲਾਲਸਾ ਫਕੀਰ ਇੱਥੋਂ ਦਾ ਪਾਣੀ ਸ਼ੁੱਧ ਕਰ ਦਊਗਾ, ਪਰ ਇੱਦਾਂ ਹੋਇਆ ਨਹੀਂ।
ਲਾਲਸਾ ਫਕੀਰ ਨੇ ਸਗੋਂ ਰਾਜਾ ਨਿਮਵੰਤ ਨੂੰ ਬੇਨਤੀ ਕੀਤੀ ਸੀ, ਨੇੜੇ ਹੀ ਬੁਰਹਾਨਪੁਰ ਹੈ, ਤੁਸੀਂ ਸ਼ਾਇਦ ਉੱਥੋਂ ਹੋ ਕੇ ਆਏ ਹੋਗੇ, ਕਿ ਰਾਜਾ ਆਪਣੀ ਸੰਗਤ ਨੂੰ ਇੱਥੋਂ ਦੀ ਲੈ ਕੇ ਮਹਾਰਾਜ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਜਾ ਕੇ ਬੇਨਤੀ ਕਰੋ, ਉਹ ਤੁਹਾਡੀ ਫਰਿਆਦ ਜ਼ਰੂਰ ਪੂਰੀ ਕਰਨਗੇ। ਰਾਜਾ ਨਿਮਵੰਤ ਨੇ ਇੱਦਾਂ ਹੀ ਕੀਤਾ, ਇੱਥੋਂ ਦੀ ਸੰਗਤ ਲੈ ਜਾ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਜਾ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਡੇ ਇਲਾਕੇ ਦਾ ਪਾਣੀ ਬਹੁਤ ਖਾਰਾ ਹੋਣ ਕਰਕੇ ਸੰਗਤ ਬਹੁਤ ਦੁਖੀ ਹੈ, ਤੁਸੀਂ ਇੱਥੇ ਆ ਕੇ ਦਰਸ਼ਨ ਦਿਓ। ਸਤਿਗੁਰੂ ਜੀ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਦਿਆਂ ਹੋਏ, ਪਿੱਛੇ ਥੜਾ ਸਾਹਿਬ ਬਣਿਆ, ਤੁਸੀਂ ਜਾ ਕੇ ਵੇਖੋਗੇ, ਸਤਿਗੁਰੂ ਜੀ ਨੇ ਉੱਥੇ ਆ ਕੇ ਟਿਕਾਣਾ ਕੀਤਾ। ਫਿਰ ਨਾਲ ਹੀ ਇੱਕ ਖੂਹ ਦੀ ਉਸਾਰੀ ਕੀਤੀ ਸਤਿਗੁਰੂ ਜੀ ਨੇ, ਉਹ ਅਜੇ ਵੀ ਮੌਜੂਦ ਹੈ, ਬੈਕ ਸਾਈਡ ਤੁਸੀਂ ਜਾ ਕੇ ਵੇਖੋਗੇ। ਜੋ ਪਹਿਲਾ ਪਾਣੀ ਨਿਕਲਿਆ ਉਹਦੇ ਵਿੱਚੋਂ ਮੀਠਾ ਤੇ ਸ਼ੁੱਧ ਨਿਕਲਿਆ, ਪੂਰੇ ਇਲਾਕੇ ਦਾ ਪਾਣੀ ਮੀਠਾ ਤੇ ਸ਼ੁੱਧ ਹੋ ਗਿਆ। ਆਹ ਇੱਥੋਂ ਦਾ ਇਤਿਹਾਸ ਹੈ। ਤੁਸੀਂ ਬੈਕ ਸਾਈਡ ਜਾ ਕੇ ਦੇਖੋਗੇ, ਜਿਹਨੂੰ ਕਹਿੰਦੇ ਕਦਮ ਦਾ ਰੁੱਖ, ਉਹ ਸਿਰਫ ਦੋ ਹੀ ਥਾਵਾਂ ਤੇ ਇੰਡੀਆ ਦੇ ਵਿੱਚ, ਜਾਂ ਮਲਕਾਪੁਰ ਦੇ ਵਿੱਚ ਜਾਂ ਮਥੁਰਾ ਦੇ ਵਿੱਚ, ਜਿਹਨੂੰ ਕਦਮ ਦਾ ਰੁੱਖ ਆਖਦੇ ਨੇ। ਇੱਥੋਂ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਇੱਥੋਂ ਦੀ ਕਾਰ ਸੇਵਾ ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਦੇ ਵਰਸਾਏ, ਪੰਥ ਰਤਨ ਜਥੇਦਾਰ ਬਾਬਾ ਬਚਨ ਸਿੰਘ ਜੀ, ਜਥੇਦਾਰ ਬਾਬਾ ਮਹਿੰਦਰ ਸਿੰਘ ਜੀ, ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਚੱਲ ਰਹੀ ਹੈ। ਸੰਗਤਾਂ ਨੂੰ ਬੇਨਤੀ ਹੈ, ਤਿਲ ਫੁੱਲ ਭੇਟਾਵਾਂ ਜਮ੍ਹਾਂ ਕਰਾ ਕੇ ਆਪਣੀ ਮਾਇਆ ਸਫਲੀ ਕਰੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਨਾਲੇ ਸੰਗਤਾਂ ਨੂੰ ਬੇਨਤੀ ਹੈ, ਗੁਰੂ ਘਰ ਦੇ ਵਿੱਚ ਲੰਗਰ ਪ੍ਰਸ਼ਾਦ ਅਤੇ ਚਾਹ ਦੇ ਲੰਗਰ ਤਿਆਰ ਹਨ, ਸਭਨਾਂ ਨੇ ਛਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਤਾ ਸੀਗਾ ਪਹਿਲਾਂ ਪਾਣੀ
ਇਸ ਦਰਖਤ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਬੰਨ੍ਹਿਆ ਸੀ ਜੀ ਆਪਦਾ ਘੋੜਾ। ਇਹ ਆ ਉਹ ਦਰਖਤ, ਬਹੁਤ ਪੁਰਾਣਾ ਹੋ ਰਿਹਾ। ਹਲੇ ਵੀ ਹਰਾ ਖੜਿਆ ਇਹ, ਦੇਖੋ ਤੁਸੀਂ। ਹਰਾ ਉਹ ਦੇਖੋ ਫੁੱਟ ਰਿਹਾ ਉੱਥੋਂ, ਦੁਬਾਰੇ ਦੇਖੋ ਫੁੱਟਿਆ ਹੋਇਆ ਉਧਰੋਂ। ਇੱਧਰ ਬਣਿਆ ਹੋਇਆ ਜੀ ਉਹ ਖੂਹ, ਜਿਹੜੇ ਦਾ ਪਾਣੀ ਖਾਰਾ ਸੀ ਉਰੇ। ਇਹ ਖੂਹ ਦਾ ਫਿਰ ਪਾਣੀ ਮਿੱਠਾ ਕਰਿਆ ਤੀ ਗੁਰੂ ਜੀ ਨੇ ਆ ਕੇ ਉਰੇ। ਹਾਂਜੀ, ਹੁਣ ਆਪਾਂ ਪਹੁੰਚ ਗਏ ਨਾਮਦੇਵ ਨਰਸੀ। ਅੱਜ ਆਪਾਂ ਸਵੇਰੇ ਚੱਲੇ ਸੀ ਇੰਦੌਰ ਤੋਂ। ਕੈ ਵਜੇ ਚੱਲੇ ਸੀ?
ਆਪਾਂ 5 ਵਜੇ।
5 ਵਜੇ। ਅੱਜ ਫੇਰ ਆਪਣਾ ਸਾਰਾ ਦਿਨ ਐਂ ਟੱਪ ਗਿਆ, ਰਾਤ ਹੋ ਗਈ। ਤੇ ਹੁਣ ਬਾਕੀ ਸੰਗਤ ਉਧਰ ਖੜੀ ਆ, ਹੁਣ ਆਪਾਂ ਬਸ ਕਮਰਾ ਲੈਣ ਜਾ ਰਹੇ ਨੇ, ਫਿਰ ਸਮਾਨ ਸੱਪਾ ਲਾਉਂਦੇ ਆ। ਤੇ ਅੱਜ ਦਾ ਬਲੌਗ ਇੱਥੇ ਕਰਦੇ ਆ ਖਤਮ। ਕੱਲ੍ਹ ਨੂੰ ਸਵੇਰੇ ਫੇਰ ਨਿਕਲਾਂਗੇ ਅੱਗੇ। ਬਲੌਗ ਦੇ ਨਾਲ ਜੁੜੇ ਰਹੋ।